ਪਹਾੜੀ ਏਰੀਏ ਦੇ ਇਸ ਜੰਗਲ ਦੇ ਵਿੱਚ ਬਿਰਾਜਮਾਨ ਨੇ ਸ਼ਿਵ ਭਗਵਾਨ। ਇਸੇ ਜਗ੍ਹਾ ਤੋਂ ਛਿੰਨਮਸਤਕਾ ਦੇਵੀ ਮਾਂ ਚਿੰਤਾਪੁਰਨੀ ਦਾ ਸੁਰੱਖਿਆ ਕਵਚ ਬਣ ਕੇ ਰੱਖਿਆ ਕਰਦੇ ਨੇ ਭਗਵਾਨ। ਇੱਥੇ ਬਿਰਾਜਮਾਨ ਤੇਜ ਸਰੂਪੀ ਸ਼ਿਵਲਿੰਗ ਅਤੇ ਦਰਖਤਾਂ ਨੂੰ ਹੱਥ ਲਾਉਣ ਤੇ ਸਖਤ ਮਨਾਹੀ ਹੈ। ਇਸੇ ਜਗ੍ਹਾ ਦੇ ਉੱਤੇ ਕੌਰਵਾਂ ਤੇ ਪਾਂਡਵਾਂ ਦੇ ਗੁਰੂ ਗੁਰੂ ਦਰੋਣ ਦੇ ਵੱਲੋਂ ਕੀਤੀ ਗਈ ਸੀ ਤਪੱਸਿਆ। ਸ਼ਿਵ ਭਗਵਾਨ ਵੱਲੋਂ ਗੁਰੂ ਦਰੋਣ ਨੂੰ ਦਰਸ਼ਨ ਦੇ ਕੇ ਦਿੱਤਾ ਗਿਆ ਸੀ ਵਰਦਾਨ ਕਿ ਹਰ ਸਾਲ ਵਿਸਾਖੀ ਤੋਂ ਅਗਲੇ ਇਸ ਵਿਸ਼ੇਸ਼ ਦਿਨ ਦੇ ਉੱਤੇ ਉਹ ਇੱਥੇ ਆਉਣ ਵਾਲੇ ਹਰ ਇੱਕ ਮਨੁੱਖ ਦੀ ਮਨ ਦੀ ਇੱਛਾ ਪੂਰੀ ਕਰਨਗੇ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਹਰ ਹਰ ਮਹਾਦੇਵ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਇਓ। ਦੋਸਤੋ, ਸ਼ਿਵ ਭਗਵਾਨ ਜੀ ਦਾ ਇਹ ਪਵਿੱਤਰ ਸਥਾਨ ਹਿਮਾਚਲ ਪ੍ਰਦੇਸ਼ ਦੇ ਵਿੱਚ ਹੈ ਤੇ ਮਾਤਾ ਚਿੰਤਪੁਰਨੀ ਮੰਦਿਰ ਤੋਂ ਦੱਖਣ ਸਾਈਡ ਤੇ ਪੱਚੀ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਧਾਰਮਿਕ ਪਰੰਪਰਾਵਾਂ ਅਨੁਸਾਰ ਛਿੰਨਮਸਤਕਾ ਦੇਵੀ ਮਾਂ ਚਿੰਤਾਪੁਰਨੀ ਦੇ ਦਰਬਾਰ ਦੀਆਂ ਚਾਰੇ ਦਿਸ਼ਾਵਾਂ ਦੇ ਵਿੱਚ ਸ਼ਿਵ ਭਗਵਾਨ ਖੁਦ ਬਿਰਾਜਮਾਨ ਨੇ ਤੇ ਭਗਵਾਨ ਖੁਦ ਰੱਖਿਆ ਕਰਦੇ ਨੇ। ਪੂਰਬ ਦੇ ਵਿੱਚ ਸ਼੍ਰੀ ਕਲੇਸ਼ਵਰ ਮਹਾਦੇਵ ਮੰਦਿਰ, ਪੱਛਮ ਦੇ ਵਿੱਚ ਨਰਹਾਣਾ ਮਹਾਦੇਵ ਮੰਦਿਰ, ਉੱਤਰ ਦੇ ਵਿੱਚ ਮਚਕੁੰਡ ਮਹਾਦੇਵ ਮੰਦਿਰ ਅਤੇ ਦੱਖਣ ਦੇ ਵਿੱਚ ਸ਼ਿਵ ਬਾੜੀ। ਇਹਨਾਂ ਚਾਰੇ ਸ਼ਿਵਾਲਿਆਂ ਦੇ ਵਿੱਚੋਂ, ਚਾਰੇ ਦਿਸ਼ਾਵਾਂ ਦੇ ਵਿੱਚੋਂ ਸ਼ਿਵ ਭਗਵਾਨ ਖੁਦ ਰੱਖਿਆ ਕਰਦੇ ਨੇ। ਦੋਸਤੋ, ਤਸਵੀਰਾਂ ਦੇ ਵਿੱਚ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਸ਼ਿਵ ਬਾੜੀ ਮੰਦਿਰ ਹੈ ਤੇ ਇਸ ਨੂੰ ਦਰੋਣ ਸ਼ਿਵ ਬਾੜੀ ਮੰਦਿਰ ਵੀ ਕਿਹਾ ਜਾਂਦਾ ਹੈ, ਕਿਉਂਕਿ ਇਸ ਜਗ੍ਹਾ ਦੇ ਉੱਤੇ ਕੌਰਵਾਂ ਪਾਂਡਵਾਂ ਦੇ ਗੁਰੂ ਗੁਰੂ ਦਰੋਣ ਦੇ ਵੱਲੋਂ ਤਪੱਸਿਆ ਕੀਤੀ ਗਈ ਸੀ ਤੇ ਇਸੇ ਜਗ੍ਹਾ ਦੇ ਉੱਤੇ ਗੁਰੂ ਦਰੋਣ ਅਤੇ ਗੁਰੂ ਦਰੋਣ ਦੀ ਕੰਨਿਆ ਨੂੰ ਸ਼ਿਵ ਭਗਵਾਨ ਦੇ ਵੱਲੋਂ ਦਰਸ਼ਨ ਦਿੱਤੇ ਗਏ ਸਨ ਅਤੇ ਵਰਦਾਨ ਦਿੱਤਾ ਗਿਆ ਸੀ ਕਿ ਉਹ ਇਸੇ ਜਗ੍ਹਾ ਦੇ ਉੱਤੇ ਤੇਜ ਸਰੂਪੀ ਸ਼ਿਵਲਿੰਗ ਦੇ ਰੂਪ ਦੇ ਵਿੱਚ ਬਿਰਾਜਮਾਨ ਰਹਿਣਗੇ ਅਤੇ ਹਰ ਇੱਕ ਦੇ ਮਨ ਦੀ ਇੱਛਾ ਪੂਰਨ ਕਰਨਗੇ ਅਤੇ ਹਰ ਸਾਲ ਵਿਸਾਖੀ ਤੋਂ ਅਗਲੇ ਦੂਜੇ ਸ਼ਨੀਵਾਰ ਵਾਲੀ ਪੂਜਾ ਦਾ ਵਿਸ਼ੇਸ਼ ਫਲ ਮਿਲੇਗਾ ਤੇ ਹਰ ਇੱਕ ਦੇ ਮਨ ਦੀ ਇੱਛਾ ਪੂਰਨ ਹੋਵੇਗੀ। ਦੋਸਤੋ, ਸ਼ਿਵਬਾੜੀ ਮੰਦਿਰ ਦੇ ਇਤਿਹਾਸ ਨੂੰ ਦਰਸਾਉਂਦੇ ਹੋਏ ਬੋਰਡ ਦੇ ਉੱਪਰ ਲਿਖਿਆ ਗਿਆ ਹੈ ਕਿ ਇਸ ਪਵਿੱਤਰ ਜਗ੍ਹਾ ਦੇ ਉੱਤੇ ਤੇਜ ਸਰੂਪੀ ਸ਼ਿਵਲਿੰਗ ਨੂੰ ਹੱਥ ਲਗਾਉਣਾ ਮਨ੍ਹਾ ਹੈ ਅਤੇ ਇਸ ਜੰਗਲ ਦੇ ਏਰੀਏ ਦੇ ਵਿੱਚ ਨੇੜੇ ਤੇੜੇ ਦੇ ਦਰਖਤਾਂ ਦੇ ਨਾਲ ਵੀ ਛੇੜਛਾੜ ਕਰਨ ਦੀ ਮਨਾਹੀ ਹੈ। ਇਹ ਵੀ ਲਿਖਿਆ ਗਿਆ ਕਿ ਇਹਨਾਂ ਦਰਖਤਾਂ ਦੇ ਨਾਲ ਛੇੜਛਾੜ ਕਰਨ ਵਾਲੇ ਵਿਅਕਤੀ ਦਾ ਨੁਕਸਾਨ ਹੋ ਜਾਂਦਾ ਹੈ। ਦੋਸਤੋ, ਸ਼ਿਵ ਭਗਵਾਨ ਜੀ ਦਾ ਇਹ ਮੰਦਿਰ ਹਜ਼ਾਰਾਂ ਸਾਲ ਪੁਰਾਣਾ ਹੈ ਤੇ ਦੱਸਿਆ ਜਾਂਦਾ ਹੈ ਕਿ ਇਸ ਜਗ੍ਹਾ ਦੇ ਉੱਤੇ ਸ਼ਿਵ ਭਗਵਾਨ ਖੁਦ ਬਿਰਾਜਮਾਨ ਨੇ ਤੇ ਹਰ ਇੱਕ ਆਉਣ ਵਾਲੇ ਸ਼ਰਧਾਲੂ ਦੇ ਮਨ ਦੀ ਇੱਛਾ ਪੂਰਨ ਕਰਦੇ ਨੇ। ਤੇ ਦੋਸਤੋ, ਸ਼ਿਵ ਭਗਵਾਨ ਦਾ ਇਹ ਮੰਦਿਰ ਪਹਾੜੀਆਂ ਦੇ ਵਿੱਚ ਜੰਗਲ ਦੇ ਏਰੀਏ ਦੇ ਵਿੱਚ ਹੈ ਤੇ ਹਰ ਪਾਸੇ ਹਰੇ ਭਰੇ ਦਰਖਤ ਨੇ। ਸ਼ਿਵ ਭਗਵਾਨ ਦੇ ਇਸ ਸਥਾਨ ਦੇ ਨੇੜੇ ਤੇੜੇ ਹਰੇ ਭਰੇ ਦਰਖਤ ਹੋਣ ਕਾਰਨ ਹਰ ਪਾਸੇ ਹਰਿਆਲੀ ਹੀ ਹਰਿਆਲੀ ਹੈ ਤੇ ਪਹਾੜੀਆਂ ਦੇ ਵਿਚਕਾਰ ਸ਼ਿਵ ਭਗਵਾਨ ਦਾ ਬਹੁਤ ਸੋਹਣਾ ਇਹ ਮੰਦਿਰ ਬਣਿਆ ਹੋਇਆ ਹੈ ਤੇ ਦੂਰ ਦੂਰ ਤੋਂ ਸ਼ਰਧਾਲੂ ਸ਼ਿਵ ਭਗਵਾਨ ਦੇ ਮੰਦਿਰ ਦੇ ਵਿੱਚ ਦਰਸ਼ਨ ਕਰਨ ਦੇ ਲਈ ਪਹੁੰਚਦੇ ਨੇ। ਦੋਸਤੋ, ਜੇਕਰ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਹਰ ਹਰ ਮਹਾਦੇਵ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਇਓ। ਹਰ ਹਰ ਮਹਾਦੇਵ।